ਮੈਂ ਰਮੇਸ਼ ਕੁਮਾਰ ਗੇਰਾ, ਟਰਸਟੀ, ਸ਼੍ਰੀ ਗੇਲਾ ਰਾਮ ਗੇਰਾ ਮੈਮੋਰੀਅਲ ਚੈਰੀਟੇਬਲ ਟਰਸਟ ਫਰੀਦਕੋਟ ਵੱਲੋਂ ਅਸੀਂ ਪਿਤਾ ਜੀ ਦੀ ਯਾਦ 'ਚ, ਸ਼੍ਰੀ ਗੇਲਾ ਰਾਮ ਗੇਰਾ ਦੀ ਯਾਦ 'ਚ ਹਰ ਸਾਲ ਕੋਈ ਨਾ ਕੋਈ ਕੈਂਪ ਲਾਉਂਦੇ ਰਹਿੰਦੇ ਹਾਂ। ਸ਼੍ਰੀ ਗੇਲਾ ਰਾਮ ਗੇਰਾ ਟਰਸਟ ਦੇ ਵਿੱਚ ਇੱਕ ਮੰਦਿਰ ਅਸੀਂ ਬਣਾਇਆ ਹੋਇਆ ਅਸੀਂ 28 ਸਾਲ ਪਹਿਲਾਂ। ਉਸ ਤੋਂ ਬਾਅਦ ਇੱਕ ਹਾਲ ਬਣਾਇਆ ਹੋਇਆ, ਹਾਲ ਦੇ ਵਿੱਚ ਇੱਕ ਬਾਲਕਨੀ ਹੈ। 45 ਬਾਈ 105 ਦਾ ਇਹ ਹਾਲ ਹੈਗਾ। ਅਸੀਂ ਹਰ ਸਾਲ ਕੋਈ ਨਾ ਕੋਈ ਸਮਾਜ ਸੇਵਾ ਜਾਂ ਜਿਵੇਂ ਰੁੱਖ ਬੂਟੇ ਵੰਡਣੇ ਜਾਂ ਜਿਵੇਂ ਤੁਲਸੀ ਦਾ ਵਿਵਾਹ ਕਰਾਉਂਦੇ ਹਾਂ ਤਾਂ ਉਦੋਂ ਅਸੀਂ ਤੁਲਸੀ ਦੇ ਬੂਟੇ ਵੰਡਦੇ ਹਾਂ, ਜਾਂ ਕੋਈ ਨਾ ਕੋਈ ਸਮਾਜ ਸੇਵਾ ਵਾਸਤੇ, ਮਾਨਵਤਾ ਵਾਸਤੇ ਕੋਈ ਨਾ ਕੋਈ ਕੈਂਪ ਲਾਈ ਰੱਖੇ ਆ। ਅੱਜ ਅਸੀਂ ਪਿਤਾ ਜੀ ਦੀ ਯਾਦ 'ਚ, ਸ਼੍ਰੀ ਗੇਰਾ ਰਾਮ ਗੇਰਾ ਦੀ ਯਾਦ 'ਚ ਇੱਕ ਮੈਡੀਸਨ ਦਾ ਕੈਂਪ ਲਾਇਆ। ਉਹਦੇ 'ਚ ਹਰ ਤਰ੍ਹਾਂ ਦੇ ਮਰੀਜ਼ ਨੂੰ ਹਰ ਤਰ੍ਹਾਂ ਦੀ ਦਵਾਈ ਮੁਫਤ ਦਿੱਤੀ ਜਾਊਗੀ। ਇੱਕ BMD test ਹੈ, ਜਿਹੜਾ ਕਿ ਦਿੱਲੀਓਂ ਟੀਮ ਆਈ ਹੈ, ਉਹ ਟੈਸਟ ਕਰ ਰਹੀ ਹੈ। ਇਸ ਵੇਲੇ 185 86 ਮਰੀਜ਼ ਹੋ ਗਏ ਆ, 200 ਦੇ ਕਰੀਬ ਪਹੁੰਚ ਗਏ। ਸਾਡਾ ਟੀਚਾ ਹੈ ਅਸੀਂ 3 ਵਜੇ ਤੱਕ 300 ਮਰੀਜ਼ ਚੈੱਕ ਕਰ ਲਾਂਗੇ। ਉਹਨਾਂ ਨੂੰ ਦਵਾਈ ਜਿਹੜੀ ਹੈ ਮੈਡੀਸਨ ਦੀ ਫ੍ਰੀ ਦੇਵਾਂਗੇ। ਇੱਕ ਕੰਨਾਂ ਦੇ ਸੁਣਨ ਦੀ ਕਿਸੇ ਦੀ ਸ਼ਮਤਾ ਘੱਟ ਹੈ ਜਾਂ ਕੁਛ ਹੈ, ਉਹ ਮਸ਼ੀਨਾਂ ਦੁਆਰਾ ਉਹਨਾਂ ਦੀ ਟੈਸਟ ਹੋਈ ਜਾਂਦੇ ਆ। ਇੱਕ ਚੈਸਟ ਤੇ ਉਹਦੇ ਵਾਸਤੇ ਡਾਕਟਰ ਸਾਹਿਬ ਸਿਵਲ ਹਸਪਤਾਲ ਤੋਂ, ਫਰੀਦਕੋਟ ਤੋਂ ਆਏ ਆ, ਉਹਨਾਂ ਦੇ ਦੇਖ ਰੇਖ 'ਚ ਹੋ ਰਿਹਾ।
ਇਹ ਕਿੰਨਵੀਂ ਬਰਸੀ ਹੈ ਜੀ ਉਹਨਾਂ ਦੀ?
ਇਹ 28 ਸਾਲ ਹੋ ਗਏ ਇਸ ਮੰਦਰ ਨੂੰ ਬਣਾਇਆ ਨੂੰ ਤੇ ਪਿਤਾ ਜੀ ਨੂੰ ਮੇਰੇ ਖਿਆਲ 31 ਸਾਲ ਹੋ ਗਏ। 93, 11 ਜੁਲਾਈ 93 'ਚ ਉਹਨਾਂ ਦੀ ਡੈਥ ਹੋਈ ਸੀ। ਉਸ ਤੋਂ ਬਾਅਦ ਇਹ ਟਰਸਟ ਬਣਿਆ ਤੇ ਹਾਲ ਬਣਿਆ। ਸਾਰੇ ਲੋਕਾਂ ਦੇ ਨਾਲ ਜੁੜ ਕੇ, ਸਾਰੇ ਸਮਾਜ ਦੇ ਨਾਲ ਜੁੜ ਕੇ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਇਹ ਹਾਲ ਖੜ੍ਹਾ ਕੀਤਾ। ਤੇ ਗੇਲਾ ਰਾਮ ਗੇਰਾ ਟਰਸਟ ਅਸੀਂ ਗੇਰਾ ਪ੍ਰੋਡਕਟ ਵੱਲੋਂ ਜਾਂ ਜਿੰਨੀ ਵੀ ਹੁੰਦੀ ਹੈ ਸਾਲ ਦੇ ਵਿੱਚ ਅਸੀਂ ਆਪਣੀ ਦਸਵੰਧ ਕੱਢਦੇ ਹਾਂ, ਤੋ ਇਸ ਦੇ ਮਾਨਵਤਾ ਦੀ ਸੇਵਾ ਲਈ ਉਹਨਾਂ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਕੈਂਪ ਲਾਈ ਰੱਖਦੇ ਹਾਂ ਤਾਂ ਕੋਈ ਨਾ ਕੋਈ ਸੇਵਾ ਕਰੀ ਜਾਂਦੇ ਆ। ਇਹ ਟਰਸਟ ਦਾ ਜਿਹੜਾ ਹਾਲ ਹੈ, ਅਸੀਂ ਗਰੀਬ ਗੁਰਬਿਆਂ ਨੂੰ ਵਿਆਹ ਸ਼ਾਦੀਆਂ ਵਾਸਤੇ ਵੀ ਦਿੰਦੇ ਹਾਂ ਤੇ ਥੋੜ੍ਹੀ ਨਹੀਂ, ਬਿਲਕੁਲ ਥੋੜ੍ਹੇ ਨੇ ਪੈਸਿਆਂ ਨਾਲ ਵੀ 1100 2100 ਰੁਪਏ। ਜੇ ਕਿਸੇ ਦੇ ਭੋਗ ਪਾਉਣਾ ਤਾਂ ਅਸੀਂ ਭੋਗ ਵਾਸਤੇ ਵੀ ਉਹਨਾਂ ਨੂੰ ਦੇ ਦਿੰਦੇ।